ਡਿਜੀਟਲ ਅਰੈਸਟ ਦੀ ਸ਼ਿਕਾਰ ਹੋਈ ਇੱਕ ਹੋਰ ਔਰਤ, ਸੀਬੀਆਈ ਦਾ ਅਧਿਕਾਰੀ ਬਣ ਠੱਗ ਲਈ ਹੈ ਸਰਕਾਰੀ ਕਾਲਜ ਦੀ ਪ੍ਰਿੰਸੀਪਲ, ਟ੍ਰਾਂਸਫਰ ਕਰਵਾ ਲਏ ਨੇ ਲੱਖਾਂ ਰੁਪਏ ਤੇ ਹੁਣ ਸਾਈਬਰ ਕ੍ਰਾਈਮ ਪੁਲਿਸ ਕਰ ਰਹੀ ਹੈ ਇਨਵੈਸਟੀਗੇਸ਼ਨ। ਜੀ ਹਾਂ, ਇਹ ਮਾਮਲਾ ਲੁਧਿਆਣਾ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਹੋਰ ਔਰਤ ਡਿਜੀਟਲ ਅਰੈਸਟ ਦੀ ਸ਼ਿਕਾਰ ਹੋ ਗਈ ਹੈ। ਸਾਈਬਰ ਠੱਗਾਂ ਨੇ ਆਪਣੇ ਆਪ ਨੂੰ ਸੀਬੀਆਈ ਦਾ ਅਧਿਕਾਰੀ ਦੱਸਿਆ ਹੈ ਤੇ ਇਸ ਸੇਵਾ ਮੁਕਤ ਪ੍ਰਿੰਸੀਪਲ ਦੇ ਕੋਲੋਂ ਲੱਖਾਂ ਰੁਪਏ ਟ੍ਰਾਂਸਫਰ ਕਰਵਾ ਲਏ ਨੇ। ਹੁਣ ਮਾਮਲਾ ਸਾਈਬਰ ਪੁਲਿਸ ਦੇ ਕੋਲ ਪਹੁੰਚ ਗਿਆ ਹੈ ਤੇ ਪੁਲਿਸ ਹੁਣ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ। ਦੱਸ ਦਈਏ ਕਿ ਇਹ ਜਿਹੜਾ ਮਾਮਲਾ ਹੈ ਲੁਧਿਆਣਾ ਤੋਂ ਸਾਹਮਣੇ ਆਇਆ ਹੈ। ਇੱਕ ਪ੍ਰਿੰਸੀਪਲ ਨੇ ਇਹ ਸ਼ਿਕਾਇਤ ਦਰਜ ਕਰਵਾਈ ਹੈ ਕਿ ਉਸ ਦੇ ਕੋਲੋਂ ਧੋਖੇ ਦੇ ਨਾਲ ਲੱਖਾਂ ਰੁਪਏ ਟ੍ਰਾਂਸਫਰ ਕਰਵਾ ਲਏ ਨੇ। ਉਸ ਨੂੰ ਇਹ ਗੱਲ ਕਹੀ ਗਈ ਸੀ ਕਿ ਇੱਕ ਸਕੀਮ ਦੇ ਤਹਿਤ ਉਸ ਨੇ ਲੋਕਾਂ ਦੇ ਕੋਲੋਂ ਲੱਖਾਂ ਰੁਪਏ ਲਏ ਨੇ। ਇਸ ਕਰਕੇ ਸੁਪਰੀਮ ਕੋਰਟ ਦੇ ਵਿੱਚ ਉਸ ਦੀ ਪੇਸ਼ੀ ਹੈ ਤੇ ਵੀਡੀਓ ਕਾਲ ਦੇ ਰਾਹੀਂ ਉਸ ਨੂੰ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਉਸ ਦੇ ਕੋਲੋਂ ਕੁਝ ਸਵਾਲ ਪੁੱਛੇ ਗਏ ਤੇ ਉਸ ਤੋਂ ਬਾਅਦ ਪੈਸੇ ਟ੍ਰਾਂਸਫਰ ਕਰਨ ਲਈ ਆਖੇ ਗਏ ਤੇ ਡਰ ਦੇ ਮਾਰੇ ਹੋਏ ਇਸ ਔਰਤ ਨੇ ਪੈਸੇ ਵੀ ਟ੍ਰਾਂਸਫਰ ਕਰ ਦਿੱਤੇ ਤੇ ਹੁਣ ਖਾਤੇ ਜਦੋਂ ਖਾਲੀ ਹੋ ਗਏ, ਇਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਸਾਰੇ ਨੰਬਰ ਬੰਦ ਆ ਰਹੇ ਨੇ ਤੇ ਹੁਣ ਉਸ ਨੂੰ ਸਮਝ ਆਇਆ ਹੈ ਕਿ ਉਹਨਾਂ ਦੇ ਨਾਲ ਧੋਖਾ ਹੋ ਗਿਆ ਹੈ, ਸਾਈਬਰ ਠੱਗਾਂ ਨੇ ਉਹਨਾਂ ਨੂੰ ਠੱਗ ਲਿਆ ਔਰ ਉਸ ਦੇ ਕੋਲੋਂ ਕੋਈ ਲੱਖ ਨਹੀਂ, 2 ਲੱਖ ਨਹੀਂ, ਬਲਕਿ 47,30,000 ਰੁਪਏ ਧੋਖੇ ਦੇ ਨਾਲ ਟ੍ਰਾਂਸਫਰ ਕਰ ਲਏ ਨੇ ਤੇ ਹੁਣ ਮਾਮਲਾ ਸਾਈਬਰ ਕ੍ਰਾਈਮ ਪੁਲਿਸ ਤੱਕ ਪਹੁੰਚਿਆ ਤੇ ਪੁਲਿਸ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ। ਦੱਸ ਦਈਏ ਕਿ ਇਸ ਔਰਤ ਦਾ ਨਾਮ ਸੁਸ਼ੀਲਾ ਵਰਮਾ ਦੱਸਿਆ ਜਾ ਰਿਹਾ ਹੈ, ਜਿਹੜੀ ਕਿ ਐਸਡੀਪੀ ਸਰਕਾਰੀ ਕਾਲਜ ਦੇ ਵਿੱਚ ਪ੍ਰਿੰਸੀਪਲ ਸਨ ਤੇ ਹੁਣ ਸੇਵਾ ਮੁਕਤ ਨੇ। ਉਹਨਾਂ ਨੇ ਦੱਸਿਆ ਹੈ ਕਿ ਉਹਨਾਂ ਨੂੰ ਇੱਕ ਨੰਬਰ ਤੋਂ ਵੀਡੀਓ ਕਾਲ ਆਈ ਸੀ ਤੇ ਜਿਹੜਾ ਵਿਅਕਤੀ ਉਹਨਾਂ ਦੇ ਨਾਲ ਗੱਲ ਕਰ ਰਿਹਾ ਸੀ, ਉਸਨੇ ਆਪਣੇ ਆਪ ਨੂੰ ਸੀਬੀਆਈ ਦਾ ਅਧਿਕਾਰੀ ਦੱਸਿਆ ਤੇ ਨਾਲ ਹੀ ਕਿਹਾ ਕਿ ਸੁਪਰੀਮ ਕੋਰਟ ਦੇ ਵਿੱਚ ਉਹਨਾਂ ਦੇ ਖਿਲਾਫ ਮਾਮਲਾ ਚੱਲ ਰਿਹਾ ਹੈ। ਉਹਨਾਂ ਨੇ ਕੁਝ ਲੋਕਾਂ ਦੇ ਕੋਲੋਂ ਪੈਸੇ ਲਏ ਨੇ ਕਿਸੇ ਸਕੀਮ ਦੇ ਤਹਿਤ ਤੇ ਇਸ ਸੇਵਾ ਮੁਕਤ ਪ੍ਰਿੰਸੀਪਲ ਨੇ ਡਰ ਦੇ ਮਾਰੇ ਹੋਏ ਉਹਨਾਂ ਦੀ ਸਾਰੀ ਗੱਲ ਸੁਣੀ। ਨਾਲ ਹੀ ਇਹ ਵੀ ਗੱਲ ਕਹੀ ਕਿ ਇਸ ਤਰ੍ਹਾਂ ਦਾ ਮੂਹਰੇ ਦ੍ਰਿਸ਼ ਦਿਖਾਇਆ ਗਿਆ ਸੀ ਜਿਵੇਂ ਕਿ ਅਦਾਲਤ ਦੇ ਵਿੱਚ ਪੇਸ਼ੀ ਚੱਲ ਰਹੀ ਹੋਵੇ। ਉਹਨਾਂ ਦੇ ਕੋਲੋਂ ਕੁਝ ਸਵਾਲ ਵੀ ਪੁੱਛੇ ਗਏ, ਉਹਨਾਂ ਨੇ ਜਵਾਬ ਵੀ ਦਿੱਤੇ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਚਾਰ ਖਾਤੇ ਦਿੱਤੇ ਗਏ, ਕਿਹਾ ਕਿ ਇਹਨਾਂ ਦੇ ਵਿੱਚ 47,30,000 ਰੁਪਏ ਟ੍ਰਾਂਸਫਰ ਕਰਨੇ ਹੋਣਗੇ। ਜਦੋਂ ਕੇਸ ਦੀ ਸੁਣਵਾਈ ਖਤਮ ਹੋ ਜਾਵੇਗੀ, ਉਹ ਬਰੀ ਹੋ ਜਾਣਗੇ ਤਾਂ ਉਹਨਾਂ ਦੇ ਪੈਸੇ ਵਾਪਸ ਕਰ ਦਿੱਤੇ ਜਾਣਗੇ। ਇਹ ਸੇਵਾ ਮੁਕਤ ਪ੍ਰਿੰਸੀਪਲ ਡਰ ਗਈ ਤੇ ਉਸਨੇ ਇਹਨਾਂ ਚਾਰ ਖਾਤਿਆਂ ਦੇ ਵਿੱਚ ਇਹ ਰਾਸ਼ੀ ਟ੍ਰਾਂਸਫਰ ਕਰ ਦਿੱਤੀ ਤੇ ਕੁਝ ਸਮੇਂ ਬਾਅਦ ਉਹਨਾਂ ਨੇ ਦੁਬਾਰਾ ਤੋਂ ਇਹਨਾਂ ਨੰਬਰਾਂ ਤੇ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਹ ਨੰਬਰ ਬੰਦ ਆਉਣੇ ਸ਼ੁਰੂ ਕਰ ਦਿੱਤੇ। ਉਹਨਾਂ ਨੂੰ ਫਿਰ ਮਹਿਸੂਸ ਹੋਇਆ ਕਿ ਉਹਨਾਂ ਦੇ ਨਾਲ ਤਾਂ ਧੋਖਾ ਧੜੀ ਹੋ ਗਈ ਹੈ, ਸਾਈਬਰ ਠੱਗਾਂ ਨੇ ਉਹਨਾਂ ਨੂੰ ਠੱਗ ਲਿਆ ਹੈ। ਉਹਨਾਂ ਨੂੰ ਇਹ ਗੱਲ ਕਹੀ ਗਈ ਕਿ ਉਹਨਾਂ ਦੇ ਖਿਲਾਫ ਨੋਟੀਫਿਕੇਸ਼ਨ ਵੀ ਜਾਰੀ ਹੋ ਚੁੱਕਿਆ ਹੈ ਤੇ ਮੁੰਬਈ ਪੁਲਿਸ ਉਹਨਾਂ ਦੇ ਘਰ ਦੇ ਆਸ-ਪਾਸ ਵੀ ਘੁੰਮ ਰਹੀ ਹੈ, ਕਦੀ ਵੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਇਸ ਕਰਕੇ ਉਹ ਡਰ ਗਈ ਸੀ ਤੇ ਇੰਨੀ ਵੱਡੀ ਰਕਮ ਉਹਨਾਂ ਨੇ ਟ੍ਰਾਂਸਫਰ ਕਰ ਦਿੱਤੀ। ਸਾਈਬਰ ਠੱਗਾਂ ਨੇ ਉਹਨਾਂ ਦੇ ਕੋਲੋਂ 47,30,000 ਰੁਪਏ ਆਪਣੇ ਖਾਤੇ ਦੇ ਵਿੱਚ ਟ੍ਰਾਂਸਫਰ ਕਰਵਾ ਲਏ ਤੇ ਹੁਣ ਇਸ ਸੇਵਾ ਮੁਕਤ ਪ੍ਰਿੰਸੀਪਲ ਨੇ ਇਹ ਮਾਮਲਾ ਸਾਈਬਰ ਕ੍ਰਾਈਮ ਪੁਲਿਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਪੁਲਿਸ ਹੁਣ ਇਨਵੈਸਟੀਗੇਸ਼ਨ ਵੀ ਕਰ ਰਹੀ ਹੈ। ਇੱਥੇ ਕਾਬਿਲੇ ਗੌਰ ਹੈ ਕਿ ਕੋਈ ਪਹਿਲਾ ਮਾਮਲਾ ਨਹੀਂ ਹੈ ਜਦੋਂ ਕਿਸੇ ਦੇ ਨਾਲ ਸਾਈਬਰ ਠੱਗੀ ਹੋਈ ਹੈ। ਲੋਕ ਆਪਣੇ ਆਪ ਨੂੰ ਸੀਬੀਆਈ ਦਾ ਅਧਿਕਾਰੀ ਦੱਸਦੇ ਨੇ ਜਾਂ ਫਿਰ ਈਡੀ ਬਣ ਕੇ ਲੋਕਾਂ ਦੇ ਨਾਲ ਗੱਲ ਕਰਦੇ ਨੇ, ਉਹਨਾਂ ਦਾ ਡਿਜੀਟਲ ਅਰੈਸਟ ਕਰਦੇ ਨੇ ਤੇ ਲੋਕ ਡਰਦੇ ਮਾਰੇ ਹੋਏ ਵੱਡੀ ਰਕਮ ਇਹੋ ਜਿਹੇ ਲੋਕਾਂ ਨੂੰ ਟ੍ਰਾਂਸਫਰ ਕਰ ਦਿੰਦੇ ਨੇ ਜਾਂ ਫਿਰ ਇਹਨਾਂ ਦੇ ਕੋਲੋਂ OTP ਮੰਗਦੇ ਨੇ ਜਾਂ ਕਿਸੇ ਤਰੀਕੇ ਨਾਲ ਖਾਤਿਆਂ ਦੇ ਵਿੱਚੋਂ ਪੈਸੇ ਕੱਢ ਲੈਂਦੇ ਨੇ। ਸੋ ਇਸੇ ਹੀ ਤਹਿਤ ਇਹ ਸੇਵਾ ਮੁਕਤ ਪ੍ਰਿੰਸੀਪਲ ਸੁਸ਼ੀਲਾ ਵਰਮਾ ਵੀ ਡਿਜੀਟਲ ਅਰੈਸਟ ਦੀ ਸ਼ਿਕਾਰ ਹੋਈ ਹੈ। ਸਾਈਬਰ ਠੱਗਾਂ ਨੇ ਉਹਨਾਂ ਦੇ ਕੋਲੋਂ 47,30,000 ਰੁਪਏ ਵੱਖ-ਵੱਖ ਚਾਰ ਖਾਤਿਆਂ ਦੇ ਵਿੱਚ ਟ੍ਰਾਂਸਫਰ ਕਰਵਾ ਲਏ ਨੇ। ਹੁਣ ਸਾਈਬਰ ਕ੍ਰਾਈਮ ਪੁਲਿਸ ਇਸ ਦੀ ਇਨਵੈਸਟੀਗੇਸ਼ਨ ਕਰ ਰਹੀ ਹੈ, ਪਰੰਤੂ ਫਿਰ ਵੀ ਇਹ ਅਪੀਲ ਕੀਤੀ ਜਾਂਦੀ ਹੈ ਕਿ ਸਾਈਬਰ ਠੱਗਾਂ ਦੇ ਕੋਲੋਂ ਬਚ ਕੇ ਰਹੋ। ਡਿਜੀਟਲ ਅਰੈਸਟ ਨਾਮ ਦੀ ਚੀਜ਼ ਤੇ ਡਿਜੀਟਲ ਅਰੈਸਟ ਦੇ ਨਾਂ ਤੇ ਲੋਕਾਂ ਦੇ ਕੋਲੋਂ ਲੱਖਾਂ ਕਰੋੜਾਂ ਰੁਪਏ ਠੱਗੇ ਜਾਂਦੇ ਨੇ। ਆਪਣੇ ਆਪ ਨੂੰ ਸੁਰੱਖਿਅਤ ਰੱਖੋ ਤੇ ਕਿਸੇ ਵੀ ਅਜਿਹੇ ਝਾਂਸੇ ਦੇ ਵਿੱਚ ਨਾ ਆਓ ਜਿਸ ਦੇ ਨਾਲ ਤੁਹਾਡੀ ਰਾਸ਼ੀ ਤੁਹਾਡੇ ਖਾਤਿਆਂ ਦੇ ਵਿੱਚੋਂ ਗਾਇਬ ਹੋ ਜਾਵੇ, ਤੁਹਾਡੇ ਖਾਤਿਆਂ ਦੇ ਵਿੱਚੋਂ ਇਹ ਪੈਸੇ ਨਿਕਲ ਜਾਣ। ਸੋ ਆਪਣੇ ਆਪ ਨੂੰ ਸਾਈਬਰ ਠੱਗਾਂ ਤੋਂ, ਡਿਜੀਟਲ ਅਰੈਸਟ ਤੋਂ ਬਚਾ ਕੇ ਰੱਖੋ।